ਹੋਵੇਂਗੀ ਕਿ ਆਸ਼ਿਕ ਫਸਾ ਲਿਆ, ਕਹਿੰਦੀ ਹੋਵੇਂਗੀ ਕਿ ਆਸ਼ਿਕ ਫਸਾ ਲਿਆ। ਕੱਚੀਏ ਤੇ ਨਵੀਂਏ ਸ਼ੌਕੀਨ ਕੁੜੀਏ, ਐਵੇਂ ਅੱਖ ਮਾਰ ਸੁਰਮਾ ਖੰਡਾ ਲਿਆ। ਕੱਚੀਏ ਤੇ ਨਵੀਂਏ ਸ਼ੌਕੀਨ ਕੁੜੀਏ ਨੀ, ਐਵੇਂ ਅੱਖ ਮਾਰ ਸੁਰਮਾ ਖੰਡਾ ਲਿਆ।
ਜਦ ਲੰਮੀ ਗੁੱਤ ਮੇਰੀ, ਵਾਲ ਖਾਂਦੀ ਰਹਿੰਦੀ ਏ ਜ਼ਹਿਰ ਘੋਲਦੀ। ਤਾੜ ਵਿੱਚ ਬੈਠਾ ਤੂੰ ਵੀ ਅੱਗੇ ਵਾਂਗੂ ਹੁਣ ਕਦੇ ਲੰਘ ਕੋਲ ਦੀ। ਤਾੜ ਵਿੱਚ ਬੈਠਾ ਤੂੰ ਵੀ ਅੱਗੇ ਵਾਂਗੂ ਹੁਣ ਕਦੇ ਲੰਘ ਕੋਲ ਦੀ। ਥੋੜ੍ਹੀ ਤੇਰੀ ਜ਼ਿੰਦਗੀ ਨੂੰ, ਕਿਹੜੀ ਸ਼ਰਮਿੰਦਗੀ ਨੂੰ। ਅੱਗੇ ਕਈ ਵਾਰੀ ਮੈਂ ਬਚਾ ਲਿਆ, ਅੱਗੇ ਕਈ ਵਾਰੀ ਮੈਂ ਬਚਾ ਲਿਆ, ਪਰ ਅੱਜ ਸੁੱਕਾ ਲੰਘ ਕੇ ਵਿਖਾਵੀਂ ਮਿੱਤਰਾ ਵੇ, ਨੀਲੇ ਨੈਣਾਂ ਵਿੱਚ ਕਜਲਾ ਮੈਂ ਪਾ ਲਿਆ। ਅੱਜ ਸੁੱਕਾ ਲੰਘ ਕੇ ਵਿਖਾਵੀਂ ਮਿੱਤਰਾ ਵੇ, ਨੀਲੇ ਨੈਣਾਂ ਵਿੱਚ ਕਜਲਾ ਮੈਂ ਪਾ ਲਿਆ।
ਟਿਕੀ ਰਹਿ ਕੀ ਲੈਣਾ ਏ ਤੂੰ।